ਜਿਵੇਂ ਕਿ ਤੁਹਾਨੂੰ ਪਤਾ ਬਈ ਆਪਣੇ ਪਿਛਲੇ 4 ਦਿਨਾਂ ਤੋਂ ਮਿਸਤਰੀ ਲੱਗੇ ਹੋਏ ਸੀਗੇ ਤੇ ਅੱਜ ਕੰਮ ਆ ਜਿਹੜਾ ਕੰਪਲੀਟ ਹੋ ਗਿਆ। ਆਜੋ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਵੀ ਕੀ ਕੀ ਕੰਮ ਕੀਤਾ ਹੈ। ਇੱਧਰਲੇ ਪਾਸੋਂ ਜਾ ਕੇ ਤੁਹਾਨੂੰ ਪਹਿਲਾਂ ਆਪਾਂ ਫਰਸ਼ਾਂ ਦਿਖਾਉਣੇ ਆ। ਜਿਹੜੀ ਆਹ ਫਰਸ਼ ਲਾਈ ਹੈ, ਇੱਕ ਉੱਧਰਲੇ ਪਾਸੇ ਫਰਸ਼ ਲਾਈ ਹੈ, ਦੇਖ ਸਕਦੇ ਹੋ, ਕੋਲੇ ਜਾ ਕੇ ਵੀ ਦਿਖਾਊਂਗਾ। ਤੇ ਆਹ ਦੇਖ ਸਕਦੇ ਹੋ ਇੱਧਰੋਂ ਉਹ ਸਾਹਮਣੇ ਵਾਲੀ ਫਰਸ਼ ਲਾਈ ਹੈ। ਆਜੋ ਦਿਖਾਉਣੇ ਆ ਤੁਹਾਨੂੰ। ਪੂਰਾ ਕਲੀਨ ਬਣ ਗਿਆ। ਦੇਖੋ ਇੱਧਰੋਂ ਫਰਸ਼ ਲਾਈ ਹੈ। ਇਹਦੇ ਵਿੱਚ ਖੱਡੇ ਬਾਹਲੇ ਪੈ ਗਏ ਸੀਗੇ, ਉਹਨੂੰ ਰੂੜੀ ਨਾਲ ਕਵਰ ਕੀਤਾ ਹੈ, ਬਜਰੀ ਸੀਮੈਂਟ। ਆਹ ਪਾਸਾ ਫਰਸ਼ ਦਾ ਲਾਇਆ, ਦੂਰੋਂ ਦੇਖ ਸਕਦੇ ਹੋ। ਪੂਰਾ ਪੱਕਾ ਕਰਤਾ ਇੱਧਰਲੇ ਪਾਸੋਂ। ਗਾਹਾਂ ਦੂਜੇ ਪਾਸੇ ਜਿਹੜਾ ਕੱਟੀਆਂ ਦਾ ਕੱਚਾ ਸੀਗਾ, ਆਹ ਦੇਖੋ ਇਹ ਵੀ ਪੱਕਾ ਕਰਤਾ। ਆਹ ਵੇਖੋ, ਆਹ ਫਰਸ਼ ਸਭ ਤੋਂ ਪਹਿਲਾਂ ਲਾਈ ਸੀ। ਮੁੜ ਕੇ ਸਾਰੇ ਪਸ਼ੂ ਅਸੀਂ ਇੱਧਰ ਕਰਤੇ ਸੀ ਕਿਉਂਕਿ ਉੱਧਰ ਫਰਸ਼ ਲਾਉਣੀ ਸੀਗੀ। ਤੇ ਹੁਣ 3-4 ਦਿਨ ਲੱਗਣਗੇ ਉਹਨੂੰ ਸੁੱਕਣ ਨੂੰ। ਮੱਝਾਂ ਇੱਕ ਪਾਸੇ ਕਰ ਦਾਂਗੇ, ਗਾਵਾਂ ਇੱਕ ਪਾਸੇ ਕਰ ਦਾਂਗੇ ਤੇ ਛੋਟੀਆਂ ਕੱਟੀਆਂ ਜਿਹੜੀਆਂ ਉਹ ਇੱਥੇ ਕਰ ਦਾਂਗੇ, ਵੱਡੀਆਂ ਚੱਲ ਉਹਨਾਂ ਦੇ ਨਾਲ ਬੰਨ੍ਹ ਦਾਂਗੇ। ਪਸ਼ੂ ਆਰਾਮ ਨਾਲ ਬੈਠੇ ਆ ਦੋਸਤੋ, ਦੇਖ ਲਓ। ਜਿੱਦੇ ਬਾਹਲੀ ਗਰਮੀ ਹੁੰਦੀ ਆ ਉਹਦੇ ਫੁਹਾਰੇ ਛੱਡ ਦਿੰਨੇ ਆ। ਇੱਥੋਂ ਵੀ ਦੋਸਤੋ ਢਲਾਣ ਜਿਹੀ ਬਣਾਈ ਆ ਥੋੜ੍ਹੀ ਜਿਹੀ, ਇਹ ਵੀ ਪੱਕਾ ਕੀਤਾ ਹੈ। ਇਧਰਲੇ ਪਾਸੇ ਦਿਖਾਉਣੇ ਆ, ਕੱਚਾ ਵੀ ਆ ਦੋਸਤੋ ਥਾਂ, ਉਧਰ ਪਰੇ ਪਸ਼ੂ ਬੰਨ੍ਹੇ ਆ, ਉਹ ਕੱਚਾ ਰੱਖਿਆ, ਉਹ ਵੇਖੋ ਦੂਰ ਤੱਕ। ਕਈ ਵਾਰੀ ਪਸ਼ੂ ਕੋਈ ਸੂਣ ਵਾਲਾ ਹੁੰਦਾ ਹੈ, ਉਹਨੂੰ ਕੱਚੇ 'ਚ ਬਿਠਾਵਾਂਗੇ, ਬਿਠਾਇਆ ਜਾ ਸਕਦਾ ਹੈ। ਆਹ ਵੇਖੋ, ਉਹ ਵੇਖੋ 2 ਨੰਬਰ ਵਾਲੀ ਮੱਝ ਆਰਾਮ ਨਾਲ ਬੈਠੀ ਹੈ। ਸੋ ਇਹ ਸੀ ਦੋਸਤੋ ਵੀਡੀਓ ਸਾਡੀ, ਧੰਨਵਾਦ।